ਹੈਲੋ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਨਾ ਇੱਕ ਸਾਰੀ ਆਪਣੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀਗੀ ਵੀ ਵੇਖੋ ਕਿੱਡਾ ਵਧੀਆ ਇੱਥੇ ਟੂਰਨਾਮੈਂਟ ਹੋ ਰਿਹਾ ਵਾ। ਕੁਝ ਸ਼ਰਾਰਤੀ ਬੰਦੇ ਆ ਜਿਹੜੇ ਆ ਬਾਹਰ ਸੁਰਖਪੁਰ ਦੀ ਟੀਮ ਨੂੰ ਫਿਰ ਘੇਰ ਕੇ ਖਲੋ ਗਏ ਆ ਵੀ ਆਪਾਂ ਟੀਮ ਖੇਡਣ ਨਹੀਂ ਦੇਣੀ। ਤੇ ਮੇਰੀ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਆ ਵੀ ਮੇਰੇ ਭਰਾ ਉਧਰ ਜਾਣ, ਉਹਨਾਂ ਨੂੰ ਸਾਰੀ ਟੀਮ ਨੂੰ ਉਹ ਪਤਾ ਨਹੀਂ ਅਸਲਾ ਲੈ ਕੇ ਆਏ ਆ ਕੀ ਲੈ ਕੇ ਆਏ ਆ, ਬੰਦੇ ਘੇਰੇ ਉਹਨਾਂ ਦੇ ਬਾਹਰ। ਆਪਾਂ ਸਾਰੇ ਚੱਲ ਕੇ ਵੇਖੀਏ ਕਿੱਡੀ ਕੁ ਗੱਲ ਵਾ। ਇੱਕ ਪਾਸੇ ਸਾਰਾ ਪਿੰਡ ਵਾ, ਦੋ ਤਿੰਨ ਪਲੇਅਰ ਇਹਨਾਂ ਨੇ ਅੱਗੇ ਭਜਾਤੇ ਆ ਸਾਡੇ। ਪਾਲੇ ਜਲਾਲਪੁਰੀ ਨੂੰ ਭਜਾਤਾ ਵਾ, ਜਾਦੇ ਨੂੰ ਭਜਾਤਾ ਵਾ, ਸਾਰਾ ਮੈਚ ਸਾਡੇ ਜਿਹੜੇ ਆ ਖਰਾਬ ਕਰਕੇ ਸੁੱਟਦੇ ਆ। ਤੇ ਆਓ ਸਾਰੇ ਜਣੇ ਆਪਾਂ ਚੱਲੀਏ, ਵੇਖ ਲਈਏ ਕਿਹੜੇ ਬਾਹਰਲੇ ਪਿੰਡਾਂ ਤੋਂ ਆਣ ਕੇ ਇੱਥੇ ਗੰਦ ਪਾਉਣ ਡਏ ਆ। ਚਲਾ ਚੱਲੀਏ।
ਉਹ ਵੇ ਗੱਡੀ ਲਾ ਕੇ ਮੇਲਾ ਲਾਇਆ ਵਾ ਉੱਥੇ।
ਹੁਣ ਤਾਂ ਫੈਡਰੇਸ਼ਨ ਨਾਲ ਚੱਲੇ ਯਾਰ, ਫੈਡਰੇਸ਼ਨ ਬੰਦ ਕਰ।